ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵਿਕਰਮ ਸਿੰਘ ਮਜੀਠੀਆ ਹੁਣ ਬਹੁਤ ਜਲਦ ਬਾਹਰ ਆ ਜਾਏਗਾ। ਵੀਰੋ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਹੁਣ ਇਸ ਕਰਕੇ ਹਰ ਜ਼ੁਬਾਨ ਤੇ ਆਉਣ ਡਈ ਹੈ, ਕਿਉਂ ਕਿ ਉਹ ਜਗ੍ਹਾ ਜਿੱਥੇ ਕਿਸੇ ਨੂੰ ਵੀ ਨਹੀਂ ਪਹੁੰਚਣ ਦਿੱਤਾ ਜਾ ਰਿਹਾ, ਯਾਨੀ ਕਿ ਨਾਭੇ ਦੀ ਜੇਲ੍ਹ ਦੇ ਵਿੱਚ ਵੱਡੇ ਵੱਡੇ ਸਿਆਸਤਦਾਨ ਵੀ ਜਾ ਕੇ ਵਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਨਹੀਂ ਕਰ ਪਾ ਰਹੇ, ਪਰ ਉੱਥੇ ਹੁਣ ਵਰਿੰਦਰ ਸਿੰਘ ਢਿੱਲੋਂ ਪਹੁੰਚ ਗਏ ਹੈ ਤੇ ਮੁਲਾਕਾਤ ਵੀ ਕੀਤੀ ਵਿਕਰਮ ਸਿੰਘ ਮਜੀਠੀਆ ਦੇ ਨਾਲ। ਤੇ ਨਾਲ ਹੀ ਨਾਲ ਹੁਣ ਕਿਹਾ ਜਾ ਰਿਹਾ ਕਿ ਵਿਕਰਮ ਸਿੰਘ ਮਜੀਠੀਆ ਜਲਦ ਬਾਹਰ ਆ ਰਿਹਾ ਤੇ ਪੰਜਾਬ ਦੇ ਵਿੱਚ ਵੀ ਹੁਣ ਅਕਾਲੀ ਦਲ ਦੀ ਜਲਦ ਹਕੂਮਤ ਆ ਜਾਏਗੀ, ਸਰਕਾਰ ਆ ਜਾਏਗੀ। ਆਖਿਰ ਇਹ ਕੀ ਡਿਟੇਲ ਗੱਲਬਾਤ ਹੈ, ਇਸ ਦੀ ਸਾਰੀ ਡਿਟੇਲ ਮੁਕੰਮਲ ਜਿਹੜੀ ਇਹ ਗੱਲਬਾਤ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ ਆਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ੍ਹ ਚੁੱਕੀ ਹੈ। ਯਾਨੀ ਬਿਕਰਮ ਸਿੰਘ ਮਜੀਠੀਏ ਨੂੰ ਕੱਲ੍ਹ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ, ਪਰ ਇੱਕ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਵਲਟੋਹਾ ਵਰਗੇ ਪਤਾ ਨਹੀਂ ਕਿੰਨੇ ਕੁ ਲੀਡਰ ਜਾਂਦੇ ਨੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ। ਪਰ ਜਿਹੜੀ ਖਬਰ ਗੁਰਿੰਦਰ ਸਿੰਘ ਢਿੱਲੋਂ ਦੀ ਹੈ, ਬੜੀ ਹੀ ਅਜੀਬੋ ਗਰੀਬ ਹੈ ਕਿ ਅੰਦਰਲੇ ਖਾਤੇ ਦੇ ਵਿੱਚ ਚੱਲ ਕੀ ਰਿਹਾ ਸੀ। ਜਦੋਂ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਪੰਜਾਬ ਦੀ ਸਰਕਾਰ ਦੇ ਉੱਤੋਂ ਦੀ ਹੋ ਕੇ ਗੁਰਿੰਦਰ ਸਿੰਘ ਢਿੱਲੋਂ ਨਾਭਾ ਦੀ ਜੇਲ੍ਹ ਦੇ ਵਿੱਚ ਕਿਵੇਂ ਪਹੁੰਚਦੇ ਨੇ ਔਰ ਉਹਨਾਂ ਦੇ ਸਿਰ ਦੇ ਉੱਤੇ ਹੱਥ ਕਿਹੜੇ ਬੰਦੇ ਦਾ ਸੀ, ਕਿਉਂਕਿ ਜਿਹੜੇ ਇਹਦੇ ਸਬੂਤ ਨੇ ਉਹ ਵੀਡੀਓ ਮੇਰੇ ਹੱਥ ਦੇ ਵਿੱਚ ਹੈ। ਗੁਰਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਆ ਦੀ ਕਹਿੰਦੇ ਜੀ ਪਤਨੀ ਦੇ ਨਾਲ ਬੜਾ ਗੂੜ੍ਹਾ ਤੇ ਬੜਾ ਹੀ ਅਨੋਖਾ ਰਿਸ਼ਤਾ ਹੈ, ਇਸ ਕਰਕੇ ਉਹ Bikram Majithia ਨੂੰ ਮਿਲਣ ਗਏ ਨੇ। ਪਰ ਉਸ ਤੋਂ ਪਹਿਲਾਂ, ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਤੋਂ ਪਹਿਲਾਂ, ਯਾਨੀ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ ਉਹਨਾਂ ਤੱਕ ਕਿਵੇਂ ਪਹੁੰਚ ਜਾਂਦੇ ਨੇ? ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਕਹਿੰਦੇ ਜੀ ਹੁਣ ਪੱਕੀ ਹੈ, ਉਹ ਵੀ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਵੱਡੀ ਬਹੁਮਤ ਦੇ ਨਾਲ ਭਗਵੰਤ ਮਾਨ ਸਿੰਘ ਦੀ ਸਰਕਾਰ ਬਣਦੀ ਹੈ 22 ਦੇ ਵਿੱਚ, ਪਰ ਹੁਣ ਮੁੱਖ ਮੰਤਰੀ ਨੂੰ ਡੇਗਣ ਵਾਸਤੇ ਇੱਕ ਬਹੁਤ ਵੱਡਾ, ਬਹੁਤ ਵੱਡਾ ਕਹਿ ਸਕਦੇ ਇੱਕ ਸਹਾਰਾ ਲਿਆ ਗਿਆ ਗੁਰਿੰਦਰ ਸਿੰਘ ਢਿੱਲੋਂ ਦਾ। ਤਾਂ ਅਕਾਲੀ ਦਲ ਨੇ ਬਾਜੀ ਪਲਟ ਕੇ ਰੱਖ ਦਿੱਤੀ ਹੈ। ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਪੋਲ ਪਹਿਲਾਂ ਖੁੱਲ੍ਹਦੀ ਆ, ਉਹ ਤੁਹਾਡੇ ਸਾਹਮਣੇ ਸੁਣਾਵਾਂਗੇ ਔਰ ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ ਵੀ ਯਾਨੀ ਰਾਜਨੀਤੀ ਦੇ ਵਿੱਚ ਉਤਰ ਆਏ ਨੇ। ਕਿਉਂ ਉਤਰ ਆਏ ਨੇ, ਇਹ ਖਬਰ ਸੁਣਨ ਤੋਂ ਬਾਅਦ ਕਈ ਸਾਰੀਆਂ ਸੰਗਤਾਂ ਦੇ ਜ਼ਿਹਨ ਦੇ ਵਿੱਚੋਂ ਉਹਨਾਂ ਦਾ ਜਿਹੜਾ ਪਿਆਰ ਮੁਹੱਬਤ ਹੈ, ਉਹ ਵੀ ਉੱਡ ਜਾਣਾ, ਕਿਉਂਕਿ ਇਹ ਜਿਹੜੇ ਬਾਬੇ ਨੇ, ਦਰਅਸਲ ਦੇ ਵਿੱਚ ਇਹ ਬਾਬੇ ਨਹੀਂ, ਵਿੱਚ ਤਾਂ ਲੋਕ ਕਹਿੰਦੇ ਜੀ ਸਤਿਗੁਰ ਨੇ, ਪਰ ਦੇਹਧਾਰੀ ਗੁਰੂ ਪੰਜਾਬ ਹੋਵੇ ਚਾਹੇ ਹੋਵੇ ਹਿੰਦੁਸਤਾਨ, ਬਾਣੀ ਦੇ ਵਿੱਚ ਲਿਖਿਆ ਕਿਸੇ ਦਾ ਨਹੀਂ ਹੋਊਗਾ। ਉਸ ਉੱਤੇ ਗੱਲ ਬਾਅਦ ਚ ਕਰਾਂਗੇ, ਪਰ ਜਿਹੜੀ ਰਾਜਨੀਤੀ ਵੱਲ ਨੂੰ ਪੈਰ ਵਧ ਰਹੇ ਨੇ ਇਹਨਾਂ ਬਾਬਿਆਂ ਦੇ, ਉਹਨਾਂ ਦੀ ਪੋਲ ਤੁਹਾਡੇ ਸਾਹਮਣੇ ਖੋਲਾਂਗੇ। ਔਰ ਉਸ ਤੋਂ ਬਾਅਦ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਰਹੇ ਨੇ। ਇਹ ਖਬਰ ਸੁਣ ਕੇ ਹੋਰ ਵੀ ਪੰਜਾਬ ਦੇ ਲੋਕਾਂ ਨੂੰ ਹੈਰਾਨੀ ਹੋਊਗੀ। ਪਰ ਪੰਜਾਬ ਦੀ ਸਰਕਾਰ ਨੇ ਇੱਕ ਪਾਸੇ ਪੰਜਾਬ ਦੇ ਲੋਕਾਂ ਨੂੰ ਕਿਹਾ, ਕਹਿੰਦੇ ਜੀ ਹੁਣ Bikram Singh Majithia ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ, ਪਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਧਰਮ ਪਤਨੀ ਦੇ ਨਾਲ, ਜਿਹੜੀ Bikram Majithia ਦੀ ਪਤਨੀ ਹੈ, ਉਹਦੇ ਨਾਲ ਕਹਿੰਦੇ ਜੀ ਬੜਾ ਅਨੋਖਾ ਰਿਸ਼ਤਾ ਹੈ। ਗੁਰਿੰਦਰ ਸਿੰਘ ਢਿੱਲੋਂ ਦੀ ਪੋਲ ਕਿਵੇਂ ਖੁੱਲਦੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਅਗਲੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਬੜੀ ਹੀ ਅਹਿਮ ਹੈ, ਸੁਣੋ।
ਦਾ ਮਾਮਲਾ ਜਿਹੜਾ ਹੈਗਾ ਹੈ, ਵਿਸ਼ੇਸ਼ ਤੌਰ ਤੇ ਉਹਨੂੰ ਲਾਈਮਲਾਈਟ ਤੇ ਲੈ ਕੇ ਇਹਦੀ ਜਾਂਚ ਚੱਲ ਰਹੀ ਹੈ ਔਰ Bikram Majithia ਜੇਲ੍ਹ 'ਚ ਨੇ।
ਜੀ।
ਹੁਣ ਮਾਮਲਾ ਜਿਹੜਾ ਹੈਗਾ ਹੈ, ਇਹ ਜਿਹੜੀ ਮੌਜੂਦਾ ਸਰਕਾਰ ਹੈ ਕੋਸ਼ਿਸ਼ ਕਰ ਰਹੀ ਹੈ ਕਿ ਇਹਨੂੰ ਡਰੱਗ ਕੇਸ ਨਾਲ ਜੋੜਿਆ ਜਾਵੇ ਕਿ ਉਹ ਪੈਸਾ ਜਿਹੜਾ ਆਇਆ ਸੀ Bikram Majithia ਕੋਲੇ, ਉਸ ਕੇਸ ਦੀ ਇਹ ਜਾਇਦਾਦ ਜਿਹੜੀ ਬਣਾਈ ਹੈ Bikram Majithia ਨੇ।
ਜੀ।
ਤੋਂ ਇਸ ਦੌਰਾਨ ਬਹੁਤ ਸਾਰੇ ਮਾਮਲੇ ਜਿਹੜੇ ਆ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਪੰਜਾਬ ਦੇ ਵਿੱਚ ਬਹੁਤ ਸਰਗਰਮ ਹੈ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਔਰ ਭਾਰਤੀ ਜਨਤਾ ਪਾਰਟੀ 27 ਦੀਆਂ ਚੋਣਾਂ ਦੇ ਸਰਕਾਰ ਦਾ ਸੁਪਨਾ ਲੈ ਰਹੀ ਹੈ।
ਜੀ।
ਔਰ ਅਕਾਲੀ ਦਲ ਬਹੁਤ ਕਮਜ਼ੋਰ ਹੋਇਆ ਹੈ, ਲੇਕਿਨ ਇਹਨਾਂ ਹੜ੍ਹਾਂ ਦੇ ਵਿੱਚ ਥੋੜ੍ਹੀ ਬਹੁਤ ਜਿਹੜੀ ਹੈਗੀ ਅਕਾਲੀ ਦਲ ਨੂੰ ਆਸ ਜਾਗੀ ਹੈ ਵੀ ਸ਼ਾਇਦ ਕਿਤੇ ਗੱਲ ਬਣ ਜਾਏ, ਕਿਉਂਕਿ ਲੱਗਦਾ ਹੈ ਜਿਵੇਂ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਕਮਜ਼ੋਰ ਹੋ ਰਹੀ ਹੈ ਔਰ ਦੁਬਾਰਾ ਇਹਦਾ ਸਰਕਾਰ ਬਣਾਉਣਾ ਮੁਸ਼ਕਲ ਆ। ਤਾਂ ਹੋ ਸਕਦਾ ਹੈ ਕਿ ਅਕਾਲੀ ਦਲ ਨੂੰ ਲੱਗਦਾ ਹੋਵੇ ਕਿ ਇਸ ਵਾਰ ਜਾਂ ਤਾਂ ਉਹਦੀ ਸਥਿਤੀ ਮਜ਼ਬੂਤ ਹੋ ਸਕਦੀ ਜਾਂ ਸਰਕਾਰ ਬਣ ਸਕਦੀ ਹੈ।
ਜੀ।
ਲੇਕਿਨ Bikram Majithia ਲਗਾਤਾਰ ਜਿਹੜੇ ਹਮਲਾਵਰ ਰਹੇ ਨੇ ਭਗਵੰਤ ਮਾਨ ਦੇ ਖਿਲਾਫ, ਉਸ ਦਾ ਜੇਲ੍ਹ 'ਚ ਜਾਣਾ ਅਕਾਲੀ ਦਲ ਦੇ ਲਈ ਬਹੁਤ ਵੱਡੀ ਸੈਟਬੈਕ ਆ।
ਜੀ।
ਔਰ ਅਕਾਲੀ ਦਲ ਕੋਸ਼ਿਸ਼ ਵੀ ਕਰ ਰਿਹਾ ਕਿ ਬੀਜੇਪੀ ਦੇ ਨਾਲ ਕਿਸੇ ਵੀ ਤਰੀਕੇ ਨਾਲ ਗੱਠਜੋੜ ਹੋ ਜਾਏ, ਲੇਕਿਨ ਇੱਕ ਹੋਰ ਅਕਾਲੀ ਦਲ ਬਣਨ ਕਰਕੇ ਸੰਭਾਵਨਾਵਾਂ ਜਿਹੜੀਆਂ ਨੇ ਉਹ ਕਈ ਤਰ੍ਹਾਂ ਦੇ ਪਾਸੇ ਵੱਟ ਰਹੀਆਂ ਨੇ, ਜਿਹੜੀਆਂ ਸਿਆਸੀ ਸੰਭਾਵਨਾਵਾਂ ਪੰਜਾਬ ਦੇ ਵਿੱਚ।
ਜੀ।
ਤੋਂ ਗੁਰਿੰਦਰ ਸਿੰਘ ਢਿੱਲੋਂ ਦੇ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਲਗਾਤਾਰ ਪਿਛਲੇ ਸਮੇਂ ਤੋਂ ਬੀਜੇਪੀ ਦੀ ਵੱਡੀ ਲੀਡਰਸ਼ਿਪ, ਖਾਸ ਕਰਕੇ ਅਮਿਤ ਸ਼ਾਹ ਜੀ ਔਰ ਪ੍ਰਧਾਨ ਮੰਤਰੀ ਖੁਦ ਵੀ ਡੇਰਾ ਬਿਆਸ ਕਾਫੀ ਸਰਗਰਮ ਹੋ ਕੇ ਚੱਕਰ ਮਾਰਦੇ ਨੇ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਮੁਲਾਕਾਤ ਕਰਦੇ ਨੇ ਬਕਾਇਦਾ ਗੁਰਿੰਦਰ ਸਿੰਘ ਢਿੱਲੋਂ ਨਾਲ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਚੰਗੀ ਤਰ੍ਹਾਂ ਕਈ ਵਾਰ ਮੁਲਾਕਾਤ ਪਹਿਲਾਂ ਹੀ ਕਰ ਚੁੱਕੇ ਸੀ ਗੁਰਿੰਦਰ ਸਿੰਘ ਢਿੱਲੋਂ। ਤਾਂ ਉਸ ਤੋਂ ਬਾਅਦ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਪਹੁੰਚਦੇ ਨੇ। ਤਾਂ ਇੱਥੇ ਪੰਜਾਬ ਦੀ ਸਰਕਾਰ ਆਪਣੀ ਸਟੇਟ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ Bikram Singh Majithia ਦੇ ਉੱਤੇ ਸਕੰਜਾ ਕੱਸ ਦਿੱਤਾ ਸੀ ਔਰ ਦੂਜੇ ਪਾਸੇ ਕਈ ਸਾਰੇ ਲੀਡਰਾਂ ਨੇ ਬਹੁਤ ਸਾਰਾ ਯਤਨ ਕੀਤਾ ਕਿ ਅਸੀਂ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਜਾਈਏ, ਪਰ ਪੰਜਾਬ ਦੇ ਮੁੱਖ ਮੰਤਰੀ ਦੀ ਹਦਾਇਤ ਸੀ ਕਿ ਭਾਈ ਇਹਨੂੰ ਕਿਸੇ ਦੇ ਨਾਲ ਮਿਲਣ ਨਹੀਂ ਦਿੱਤਾ ਜਾਊਗਾ। ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਕਿਵੇਂ ਜੇਲ੍ਹ ਦੇ ਅੰਦਰ ਪਹੁੰਚ ਜਾਂਦੇ ਨੇ? ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਉੱਪਰ ਦੀ ਹੋ ਕੇ ਕਹਿ ਸਕਦੇ ਜਿਵੇਂ ਪੰਜਾਬ ਦੀ ਸਰਕਾਰ ਤੋਂ ਵੀ ਉੱਤੋਂ ਦੀ ਹੋ ਕੇ ਨਰਿੰਦਰ ਮੋਦੀ ਦੇ ਆਦੇਸ਼ ਦੇ ਉੱਤੇ, ਯਾਨੀ ਪ੍ਰਧਾਨ ਮੰਤਰੀ ਨੇ ਚਾਹੇ ਮੁੱਖ ਮੰਤਰੀ ਦੇ ਨਾਲ ਕੋਈ ਗਿੱਟ-ਮਿੱਟ ਕੀਤੀ ਹੋਵੇ, ਪਰ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਬਾਬੇ ਨੇ, ਯਾਨੀ ਉਹ ਬਾਬੇ ਬਾਬੇ ਨਹੀਂ ਹੈਗੇ, ਉਹ ਰਾਜਨੇਤਾ ਬਣ ਚੁੱਕੇ ਨੇ, ਉਹ ਸਿਆਸਤ ਦੇ ਵਿੱਚ ਉਤਰ ਚੁੱਕੇ ਨੇ। ਯਾਨੀ ਬੀਜੇਪੀ ਦੇ ਨਾਲ ਸਿੱਧੇ ਤੌਰ ਤੇ ਕਹੀਏ ਤਾਂ ਕਈ ਵਾਰ ਚਰਚਾ ਦੇ ਵਿੱਚ ਪਹਿਲਾਂ ਵੀ ਰਹੇ ਨੇ ਕਿ ਭਾਈ ਬੀਜੇਪੀ ਦੇ ਲੀਡਰ ਕਹਿ ਸਕਦੇ ਗੁਰਿੰਦਰ ਸਿੰਘ ਢਿੱਲੋਂ ਨੂੰ। ਬਹੁਤ ਸਾਰੀਆਂ ਸੰਗਤਾਂ ਹੁਣ ਪਿੱਛੇ ਵੀ ਹਟ ਜਾਣਗੀਆਂ। ਕਿਉਂ? ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਆਪਣਾ ਪ੍ਰਚਾਰ ਸੰਗਤਾਂ ਦੇ ਵਿੱਚ ਕਰਦੇ ਸੀ, ਉਹਨੂੰ ਛੱਡ ਕੇ ਵੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਜਿਵੇਂ ਲੋਕਾਂ ਦੇ ਸੋਰਸ ਨੇ, ਜਿਵੇਂ ਪੰਜਾਬ ਦੇ ਲੋਕਾਂ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ ਕਿ ਗੁਰਿੰਦਰ ਸਿੰਘ ਢਿੱਲੋਂ ਰਾਜਨੇਤਾ ਬਣਨਾ ਚਾਹੁੰਦੇ ਨੇ। ਦੂਜੇ ਪਾਸੇ ਕਹਿੰਦੇ ਜੀ Bikram Singh Majithia ਉਹਨਾਂ ਦੀ ਧਰਮ ਪਤਨੀ ਦੇ ਨਾਲ ਬੜਾ ਗੂੜਾ ਰਿਸ਼ਤਾ ਹੈ, ਇਸ ਕਰਕੇ Bikram Majithia ਨੂੰ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਮਿਲਣ ਪਹੁੰਚਦੇ ਨੇ। ਤਾਂ ਦੇਖੋ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਪ੍ਰਚਾਰਕ ਨੇ, ਚਾਹੇ ਕੋਈ ਵੀ ਹੈ, ਜੇਕਰ ਉਹ ਸਹੀ ਆਪਣੀ ਲਾਈਨ ਦੇ ਉੱਤੇ ਜਨਤਾ ਨੂੰ ਟਰੀਟ ਕਰਦਾ ਤਾਂ ਚੰਗੀ ਗੱਲ ਆ, ਪਰ ਜੇ ਦੂਜੇ ਪਾਸੇ ਨੂੰ ਜਾਂਦਾ ਉਹਨੂੰ ਸਮਝੋ ਕਿ ਭਾਈ ਇਹ ਫਰਾਡ ਹੈ। ਇਸ ਕਰਕੇ ਗੁਰਿੰਦਰ ਸਿੰਘ ਢਿੱਲੋਂ ਦੀ ਵੱਡੇ ਪੱਧਰ ਦੇ ਉੱਤੇ ਪੋਲ ਖੁੱਲ ਚੁੱਕੀ ਹੈ, ਕਿਉਂਕਿ Bikram Majithia ਉਹ ਇਨਸਾਨ ਹੈ ਜਿਹੜਾ ਪੰਜਾਬ ਦਾ ਬਹੁਤ ਵੱਡਾ ਤਸਕਰ, ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਾ ਬੰਦਾ, ਉਹਨੂੰ ਮਿਲਣ ਪਹੁੰਚਦੇ ਨੇ। ਤੇ ਗੁਰਿੰਦਰ ਸਿੰਘ ਢਿੱਲੋਂ ਤੇ ਵੀ ਆਰੋਪ ਤਾਂ ਇਹੀ ਲੱਗਦਾ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਤਸਕਰਾਂ ਦੀ ਹਮਾਇਤ ਕਰ ਰਹੇ ਨੇ, ਤਸਕਰਾਂ ਨੂੰ ਮਿਲ ਰਹੇ ਨੇ, ਤਸਕਰਾਂ ਨੂੰ ਬੜਾਵਾ ਦੇ ਰਹੇ ਨੇ। ਪਰ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਫੇਰ ਤੋਂ ਮਜ਼ਬੂਤ ਹੋਣ ਦੀ ਕਹਾਣੀ ਇੱਕ ਨਵੀਂ ਸਾਹਮਣੇ ਆ ਗਈ ਹੈ। ਕਹਿੰਦੇ ਜੀ ਹੁਣ ਬੀਜੇਪੀ ਦੇ ਨਾਲ ਜੇਕਰ ਗੱਠਜੋੜ ਹੁੰਦਾ ਤਾਂ ਪੰਜਾਬ ਦੀ ਸਰਕਾਰ ਨੂੰ, ਯਾਨੀ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹ ਮਾਤ ਦੇ ਸਕਦੇ ਨੇ। ਇਸ ਕਰਕੇ ਅਕਾਲੀ ਦਲ ਨੂੰ ਲੱਗਦਾ ਸੀ ਕਿ ਹੜ੍ਹਾਂ ਦੇ ਵਿੱਚ ਜਿਵੇਂ ਅਸੀਂ ਪੈਸਾ ਵੰਡ ਦਿੱਤਾ ਜਾਂ ਹੜ੍ਹਾਂ ਦੇ ਵਿੱਚ ਸੁੱਕੀ ਜਿਹੀ ਇੱਕ ਹਵਾ ਬਣਾ ਲਈ ਹੈ, ਇਹਦੇ ਕਰਕੇ ਉਹਨਾਂ ਨੂੰ ਲੱਗ ਰਿਹਾ ਕਿ ਪੰਜਾਬ ਦੇ ਅੰਦਰ ਸਾਡੀ ਸਰਕਾਰ ਆ ਜਾਊਗੀ, ਪਰ ਨਹੀਂ ਆਉਂਦੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਨਕਾਰਿਆ। ਜਿਹੜੇ ਲੋਕ 25 ਸਾਲਾਂ ਤੱਕ ਸਾਡੇ ਪੰਜਾਬ ਦੇ ਵਿੱਚ ਪੰਜਾਬ ਦਾ ਭਲਾ ਨਹੀਂ ਕਰ ਸਕੇ, ਤੇ ਫਿਰ ਜਿਹੜੇ ਹੁਣ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਹਲੇ 5 ਸਾਲ ਤੱਕ ਨਹੀਂ ਗੁਜ਼ਰੇ ਪੰਜਾਬ ਦੀ ਸਰਕਾਰ ਦੇ ਅੰਦਰ। ਇਸ ਕਰਕੇ ਦੁਬਾਰਾ ਤੋਂ ਕਹਿੰਦੇ ਜੀ ਰਿਪੀਟ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰ ਕਰ ਸਕਦੀ, ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਖੜੀ ਫੇਰ ਤੋਂ ਹੋ ਸਕਦੀ ਹੈ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ, ਬੜੀ ਗੌਰ ਦੇ ਨਾਲ ਸਮਝਣ ਦੀ ਇਹਨਾਂ ਗੱਲਾਂ ਨੂੰ ਲੋੜ ਹੈ।
ਕਿ ਜਿਹੜੇ ਵੱਡੇ ਵੱਡੇ ਤਸਕਰ ਬੰਦ ਨੇ, ਉਹਨਾਂ ਦਾ ਜੇਕਰ ਇਹੋ ਜਿਹੇ ਪ੍ਰਚਾਰਕ ਉਹਨਾਂ ਦੀ ਹਮਾਇਤ ਕਰਦੇ ਨੇ, ਉਹਨਾਂ ਨਾਲ ਮੁਲਾਕਾਤ ਕਰਦੇ ਨੇ ਜਾਂ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਪਣੇ ਤੌਰ ਤੇ ਬੜ੍ਹਾਵਾ ਦਿੰਦੇ ਆ, ਤਾਂ ਇਹਨਾਂ ਦੇ ਪਿੱਛੇ ਲੱਗਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਪੰਜਾਬ ਦੀ ਸਥਿਤੀ ਕਿਹੜੀ ਹੈ, ਉਹ ਅਕਸਰ ਪੰਜਾਬ ਸਾਰਾ ਜਾਣਦਾ ਹੈ। ਇਹਨਾਂ ਮਜੀਠੀਆ, ਇਹਨਾਂ ਬਾਦਲਾਂ ਨੇ ਸਿੱਖ ਕੌਮ ਹੀ ਨਹੀਂ ਬਲਕਿ ਪੂਰੇ ਪੰਜਾਬ ਦੀ ਆਮ ਜਨਤਾ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਘਾਣ ਕੀਤਾ ਹੈ। ਇਸ ਕਰਕੇ ਹੀ ਪੰਜਾਬ ਦੇ ਲੋਕ
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਇਹ ਵਰਿੰਦਰ ਸਿੰਘ ਢਿੱਲੋਂ, ਜਿਹੜੇ ਕਿ ਇੱਕ ਪ੍ਰਚਾਰਕ ਹੈ, ਸੰਗਤਾਂ ਉਹਨਾਂ ਨੂੰ ਸੁਣਦੀਆਂ, ਉਹਨਾਂ ਨਾਲ ਪਿਆਰ ਕਰਦੀਆਂ, ਹੁਣ ਉਹ ਵੀ ਲੱਗਦਾ ਹੈ ਕਿ ਸਿਆਸਤ ਵਾਲੇ ਪਾਸੇ ਆਈ ਜਾ ਰਹੇ ਆ। ਜਿੰਨੇ ਵੀ ਬਾਬੇ ਹੈ, ਉਹ ਜ਼ਿਆਦਾਤਰ ਹੁਣ ਸਿਆਸਤ 'ਚ ਹੀ ਵੜਦੇ ਜਾਂਦੇ, ਕਿਉਂਕਿ ਸ਼ਾਇਦ ਸਿਆਸਤ ਦੇ ਵਿੱਚ ਪੈਸਾ ਜ਼ਿਆਦਾ ਵਾ, ਪਤਾ ਨਹੀਂ ਤਦ ਕਰਕੇ। ਤੇ ਇਸ ਕਰਕੇ ਤੁਸੀਂ ਦੇਖ ਲਓ ਕਿ ਵਰਿੰਦਰ ਸਿੰਘ ਢਿੱਲੋਂ Bikram Singh Majithia ਨੂੰ ਮਿਲਣ ਵਾਸਤੇ ਨਾਭੇ ਦੀ ਜੇਲ੍ਹ ਦੇ ਵਿੱਚ ਪਹੁੰਚ ਗਏ ਤੇ ਉਹ ਮਿਲ ਵੀ ਆਏ। ਹਾਲਾਂਕਿ ਨਾਭੇ ਦੀ ਜੇਲ੍ਹ ਦੇ ਵਿੱਚ ਕਈ ਸਿਆਸਤਦਾਨ ਗਏ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਪਰ ਵਰਿੰਦਰ ਸਿੰਘ ਢਿੱਲੋਂ ਨੇ, ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਦਾ ਤਅੱਲਕ ਹੈ, ਉੱਥੋਂ ਜ਼ੋਰ ਪਵਾ ਕੇ ਤੇ ਨਾਭੇ ਦੀ ਜੇਲ੍ਹ 'ਚੋਂ ਪਹੁੰਚ ਗਏ ਤੇ ਮੁਲਾਕਾਤ ਵੀ ਕਰ ਲਈ। ਹੁਣ ਕਿਹਾ ਇਹ ਜਾ ਰਿਹਾ ਹੈ ਕਿ ਬਹੁਤ ਜਲਦ Bikram Singh Majithia ਵੀ ਬਾਹਰ ਆ ਜਾਏਗਾ ਤੇ ਨਾਲ ਹੀ ਨਾਲ ਹੁਣ ਅਕਾਲੀ ਦਲ ਵਾਲੇ ਜਿਹੜੇ ਹੈ, ਉਹ ਵੀ BJP ਜਿਹੜੀ ਪਾਰਟੀ ਹੈ, ਉਹਨੂੰ ਸਪੋਰਟ ਕਰਦੇ ਪਏ ਆ, ਤਾਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਦੁਬਾਰਾ ਫਿਰ ਹਕੂਮਤ ਬਣ ਜੇ, ਬਾਦਲ ਪਰਿਵਾਰ ਦੁਬਾਰਾ ਫਿਰ ਆ ਜੇ। ਪਰ ਪੰਜਾਬ ਦੇ ਲੋਕ ਵੀ ਇਹ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਤੋਂ ਬਹੁਤ ਹੀ ਜ਼ਿਆਦਾ ਪੁਰ ਹੋ ਚੁੱਕੇ ਆ। ਉਹ ਨਹੀਂ ਚਾਹੁੰਦੇ ਕਿ ਦੁਬਾਰਾ ਫਿਰ ਬਾਦਲਾਂ ਦੀ ਹਕੂਮਤ ਆਵੇ। ਇਸੇ ਕਰਕੇ ਤੇ ਲੋਕ ਕਹਿੰਦੇ ਕਿ Bikram Singh Majithia ਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਮਿਲੇ, ਕਿਉਂਕਿ ਇਹ ਪੰਜਾਬ ਦੇ ਵਿੱਚ ਬੜਾ ਵੱਡਾ ਨਸ਼ਾ ਤਸਕਰ ਸੀ। ਤੇ ਵਰਿੰਦਰ ਸਿੰਘ ਢਿੱਲੋਂ ਦੇਖ ਲਓ ਕਿ ਇੱਕ ਜਿਹੜਾ ਪ੍ਰਚਾਰਕ ਹੈ, ਉਹ ਜੇਲ੍ਹ ਦੇ ਵਿੱਚ Bikram Singh Majithia ਨੂੰ, ਉਸ ਨਸ਼ਾ ਤਸਕਰ ਨੂੰ ਮਿਲਣ ਗਿਆ। ਇਹਦਾ ਮਤਲਬ ਇਹ ਹੈ ਕਿ ਜਿਹੜਾ ਵਰਿੰਦਰ ਸਿੰਘ ਢਿੱਲੋਂ ਹੈ, ਉਹ ਵੀ ਅਕਾਲੀ ਦਲ ਦੀ ਪਾਰਟੀ 'ਚ ਸ਼ਾਮਲ ਹੋ ਰਿਹਾ ਵਾ ਤੇ ਉਹ ਵੀ ਇਹਨਾਂ ਦੀ ਵੀ ਕੋਸ਼ਿਸ਼ ਇਹ ਹੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਦੁਬਾਰਾ ਫਿਰ ਹਕੂਮਤ ਬਣ ਜੇ। ਬਾਕੀ ਪੰਜਾਬ ਦੇ ਆਵਾਮ ਇਹ ਕਦੀ ਵੀ ਨਹੀਂ ਚਾਹੁੰਦੇ ਕਿ ਦੁਬਾਰਾ ਫਿਰ ਬਾਦਲ ਪਰਿਵਾਰ ਵਾਲੇ ਆਉਣ, ਕਿਉਂਕਿ ਉਹ ਇਹਨਾਂ ਦੇ ਸਾਰੇ ਕੰਮਾਂ ਤੋਂ ਵਾਕਫ ਹੈ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।